ਦੇਖੋ ਜੀ, ਮੈਂ ਤਾਂ ਇੱਕ ਝੋਲੀ ਕਰਕੇ ਆਪਦੇ ਪੁੱਤ ਲਈ ਇਨਸਾਫ ਮੰਗ ਰਹੀ ਹਾਂ ਕਿ ਮੇਰੇ ਪੁੱਤ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ। ਮੈਂ ਝੋਲੀ ਅੱਡ ਕੇ ਝੋਲੀ ਅੱਡ ਕੇ ਪੁੱਤ ਦਾ ਇਨਸਾਫ ਮੰਗਦੀ ਹਾਂ। ਮੇਰੇ ਪੁੱਤ ਨੂੰ ਮੇਰੇ ਪੁੱਤ ਨੂੰ ਇਨਸਾਫ ਦਿਓ।
ਬੇਨਤੀ ਆ, ਗੱਡੀ ਅੱਗੇ ਲੱਗੂਗੀ। ਸਾਰੇ ਵੀਰ ਗੱਡੀ ਦੇ
ਦੇਖੋ, ਮੇਰਾ ਪੁੱਤ ਬਾਰਡਰ ਤੇ ਸ਼ਹੀਦ ਹੋਇਆ। ਉਹਨੇ ਕੋਈ ਕੋਈ ਨਸ਼ਾ ਕਰਕੇ ਤਾਂ ਨਹੀਂ ਨਾ ਆਪਦੀ ਜਾਨ ਗਵਾਈ। ਆ ਦੇਸ਼ ਦੀ ਖਾਤਰ ਮੇਰਾ ਪੁੱਤ ਸ਼ਹੀਦ ਹੋਇਆ। ਇਹ ਸਰਕਾਰ ਉਹਨੂੰ ਸ਼ਹੀਦ ਦਾ ਦਰਜਾ ਦੇਵੇ, ਮੇਰੇ ਪੁੱਤ ਦਾ ਮਾਨ ਸਨਮਾਨ ਨਾ ਰੋਲੇ। ਮੈਨੂੰ ਰੋਲਣੀ ਜੇ ਸ਼ਹੀਦਾਂ ਦੇ ਪਰਿਵਾਰ ਹੀ ਰੁਲ ਗਏ ਸੜਕਾਂ ਤੇ, ਤਾਂ ਕੋਈ ਮਾਂ ਪੁੱਤ ਨੂੰ ਬਾਰਡਰ ਤੇ ਨਹੀਂ ਘੱਲੂਗੀ, ਕੋਈ ਮਾਂ ਪੁੱਤ ਨੂੰ ਬਾਰਡਰ ਤੇ ਨਹੀਂ ਘੱਲੂਗੀ। ਮੈਂ ਇਹ ਕਹਿੰਦੀ ਆ ਕਿ ਇਹ ਅਗਨੀਵੀਰ ਆ ਜਿਹੜੀ ਸਕੀਮ, ਇਹਨੂੰ ਜਾਂ ਤਾਂ ਪੱਕੀ ਕੀਤਾ ਜਾਵੇ ਤੇ ਜਾਂ ਇਹਨੂੰ ਬੰਦ ਕੀਤਾ ਜਾਵੇ, ਕਿਉਂਕਿ ਜਿਸ ਤਰ੍ਹਾਂ ਅਸੀਂ ਵਿਲਕਦੇ ਹਾਂ, ਹੋਰ ਕੋਈ ਮਾਂ ਨਾ ਵਿਲਕੇ ਮੇਰੇ ਵਾਂਗੂ। ਮੇਰਾ ਵੀਹ ਸਾਲ ਦਾ ਪੁੱਤ ਚਲਾ ਗਿਆ, ਪਰ ਮੈਂ ਦਰ ਦਰ ਤੇ ਭਟਕਦੀ ਹਾਂ ਇਨਸਾਫ ਦੀ ਖਾਤਰ। ਪਰ ਮੈਂ ਇਨਸਾਫ ਆਪਦੇ ਪੁੱਤ ਦਾ, ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਮੈਂ ਦਰ ਦਰ ਹੀ ਭਟਕਦੀ ਰਹੂੰਗੀ। ਜਦੋਂ ਮੈਨੂੰ ਇਨਸਾਫ ਮਿਲ ਗਿਆ, ਮੈਨੂੰ ਉਦੋਂ ਚੈਨ ਆਊਗਾ। ਆਰਮੀ ਦੇ ਕੋਲ ਅਸੀਂ ਜਾ ਕੇ ਆਏ ਜੀ ਸ਼੍ਰੀਨਗਰ, ਖੁਦ ਸਮਾਨ ਲੈ ਕੇ ਆਈ ਪੁੱਤ ਦਾ, ਜਗ੍ਹਾ ਵੇਖ ਕੇ ਆਈ ਹਾਂ, ਥਾਵਾਂ ਦੇਖ ਕੇ ਆਈ, ਸਭ ਕੁਝ ਦੇਖ ਕੇ ਆਈ ਪੁੱਤ ਦਾ, ਪਰ ਮੇਰੇ ਪੁੱਤ ਨੂੰ ਰੋਲਿਆ ਜਾ ਰਿਹਾ, ਕੋਈ ਇਨਸਾਫ ਨਹੀਂ ਦੇ ਰਹੇ ਜੀ। ਪਰ ਮੈਂ ਓਨਾ ਚਿਰ ਭਟਕੂ ਜਿੰਨਾ ਚਿਰ ਮੇਰੇ ਪੁੱਤ ਨੂੰ ਜਿੰਨਾ ਚਿਰ ਮੇਰੇ ਪੁੱਤ ਨੂੰ ਇਨਸਾਫ ਨਹੀਂ ਮਿਲਦਾ।
ਬੈਠ ਜਾ।